ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਰੋਗੀ ਕਾ।
ਸੰਤ ਬਾਬਾ ਨਿਰਮਲ ਦਾਸ ਜੀ, ਉਹਨਾਂ ਦੀ ਸਾਰੀ ਕਮੇਟੀ ਔਰ ਡਾਕਟਰ ਸਾਹਿਬ ਡਾਕਟਰ ਜਗਦੀਪ ਸਿੰਘ ਜੀ, ਉਹਨਾਂ ਦੀ ਸਾਰੀ ਟੀਮ ਔਰ ਸਾਰੇ ਹੀ ਇਲਾਕਾ ਨਿਵਾਸੀ ਔਰ ਆਸ-ਪਾਸ ਪਿੰਡਾਂ ਤੋਂ ਸਾਰੇ ਪੰਚ, ਸਰਪੰਚ ਔਰ ਬਲਾਕ ਪ੍ਰਧਾਨ ਔਰ ਸਾਰੀ ਸੰਗਤ ਨੂੰ ਮੈਂ ਅੱਜ ਦੇ ਆਈ ਕੈਂਪ ਤੇ ਵਧਾਈ ਦਿੰਦਾ, ਜਿਹੜਾ ਕਿ ਬਾਬਾ ਜੀ ਨੇ ਬੜਾ ਅੱਛਾ ਉਪਰਾਲਾ ਕੀਤਾ ਹੈ। ਅੱਖਾਂ ਦਾ ਐਡਾ ਵੱਡਾ ਤੋਂ ਨਹੀਂ ਦਿਸਦਾ ਤੇ ਉਹ ਦੁਨੀਆ ਦੇ ਰਹਿਣ 'ਚ ਕਾਬਲ ਨਹੀਂ ਹੋ ਸਕਦਾ। ਅੱਖਾਂ ਕੁਝ ਤਾਂ ਸਾਡੀਆਂ ਬਿਮਾਰੀ ਕਰਕੇ ਚੱਲ ਜਾਂਦੀਆਂ, ਕੁਝ ਐਕਸੀਡੈਂਟ ਹੋਣ ਕਰਕੇ ਚੱਲ ਜਾਂਦੀਆਂ, ਕੁਝ ਕੁਦਰਤੀ ਚੱਲ ਜਾਂਦੀਆਂ। ਇਹ ਬੜਾ ਵੱਡਾ ਉਪਰਾਲਾ ਹੈਗਾ ਜਿਹੜਾ ਟਾਈਮ ਸਿਰ ਅੱਖਾਂ ਦੀ ਚੈੱਕਅਪ, ਅੱਖਾਂ ਦਾ ਇਲਾਜ, ਅੱਖਾਂ ਦੇ ਲੈਂਜ ਚੇਂਜ ਕਰਨੇ, ਇਹ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ। ਮੈਂ ਬਾਬਾ ਜੀ ਨੂੰ ਇਸ ਗੱਲ ਦੀ ਬਹੁਤ ਵਧਾਈ ਦਿੰਦਾ, ਖਾਸ ਕਰਕੇ ਡਾਕਟਰ ਸਾਹਿਬ ਨੂੰ। ਅਸੀਂ ਪਹਿਲਾਂ ਵੀ ਕਈ ਕੈਂਪ ਤੇ ਮਿਲਦੇ ਰਹੇ ਹਾਂ। ਡਾਕਟਰ ਸਾਹਿਬ ਦਾ ਵੀ ਬੜਾ ਅੱਛਾ ਇਹ ਉਪਰਾਲਾ ਹੈ, ਬੜੀ ਅੱਛੀ ਦੇਰੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰਾ ਇਲਾਕਾ ਨਿਵਾਸੀਆਂ ਨੂੰ, ਜਿਨ੍ਹਾਂ ਨੂੰ ਅੱਜ ਪਿੰਡ ਆਣ ਕੇ ਡਾਕਟਰ ਸਾਹਿਬ ਚੈੱਕਅਪ ਕਰਨਗੇ ਤੇ ਉਹਨਾਂ ਦਾ ਇਲਾਜ ਕਰਨਗੇ, ਬਹੁਤ ਬਹੁਤ ਵਧਾਈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਕੈਂਪ ਹੈ ABADAN ਦੇ ਵਿੱਚ ਔਰ ਮੇਰੇ ਹਿਸਾਬ ਦੇ ਨਾਲ ਇਹ ਪਹਿਲਾ ਕੈਂਪ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ, ਉਹਨਾਂ ਦੇ ਲਾਉਣ ਦੀ ਇੰਪੋਰਟੈਂਸ ਕੀ ਹੈ ਸਰ?
ਹਾਂਜੀ।
ਬਾਬਾ ਜੀ ਦਾ ਜਿਹੜਾ ਆ ਉਪਰਾਲਾ ਹੈ, ਇਸ ਨੂੰ ਮੈਂ ਫੁੱਲ ਚੜਾਉਣਾ। ਇਹਨਾਂ ਦੀ ਸਾਰੀ ਜਿਹੜੀ ਟੀਮ ਹੈ, ਜਿਨ੍ਹਾਂ ਨੇ ਇਹਨੇ ਇੱਕ ਹਫ਼ਤੇ ਤੋਂ ਪ੍ਰਚਾਰ ਕਰ ਰਹੇ ਨੇ, ਇਹ ਅਵੇਅਰਨੈਸ ਦੀ ਗੱਲ ਹੈ। ਕੈਂਪ ਲਾਉਣ ਦਾ ਮਤਲਬ ਹੁੰਦਾ ਅਵੇਅਰਨੈਸ ਕਿ ਤੁਹਾਡੀ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਉਹ ਕਿੰਨੀ ਇੰਪੋਰਟੈਂਟ ਹੈ। ਲੋਕੀ ਘਰ ਬੈਠ ਕੇ ਅੰਨੇ ਹੋ ਰਹੇ ਨੇ, ਇੱਕ ਅੱਖ ਤੋਂ ਉਹਨਾਂ ਦੀ ਲਾਈਟ ਚਲੀ ਜਾਂਦੀ ਹੈ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਪਹਿਲੀ ਗੱਲ।
ਕਿ ਉਹ ਇੰਨੇ ਸਮਰੱਥ ਨਹੀਂ ਹੁੰਦੇ ਕਿ ਉਹ ਕਿਸੇ ਡਾਕਟਰ ਕੋਲ ਜਾ ਕੇ ਵਿਖਾ ਸਕਣ, ਉਹ ਐਵੇਂ ਟਾਈਮ ਪਾਸ ਕਰਦੇ ਰਹਿੰਦੇ ਨੇ। ਸਾਡਾ ਇੱਥੇ ਆਉਣ ਦਾ ਮਸਲਾ ਇਹੀ ਹੁੰਦਾ ਹੈ, ਮੇਨ ਪੁਆਇੰਟ ਜਿਹੜਾ ਬਾਬਾ ਜੀ ਨੂੰ ਅਸੀਂ ਦੱਸਿਆ ਕਿ ਬਈ ਦੋ ਤਰ੍ਹਾਂ ਦੇ ਮੋਤੀਏ ਹੁੰਦੇ ਨੇ, ਇੱਕ ਹੁੰਦਾ ਚਿੱਟਾ ਮੋਤੀਆ ਤੇ ਇੱਕ ਹੁੰਦਾ ਕਾਲਾ ਮੋਤੀਆ। ਚਿੱਟਾ ਮੋਤੀਆ ਤਾਂ ਜਿਹੜਾ ਲੈਂਸ ਨੂੰ ਅਸੀਂ ਚੇਂਜ ਕਰਕੇ ਬੰਦੇ ਨੂੰ ਵਾਪਸ ਰੋਸ਼ਨੀ ਮਿਲ ਜਾਂਦੀ ਹੈ। ਜਿਹੜਾ ਕਾਲਾ ਹੈ, ਉਹ ਕਾਲਾ ਨਾ ਹੀ ਉਹਦਾ ਕਾਲਾ ਹੈ, ਅਸੀਂ ਉਹਨੂੰ ਗਲੋਕੋਮਾ ਕਹਿੰਦੇ ਆ ਕਿ ਉਹਦਾ ਕੋਈ ਲੱਛਣ ਨਹੀਂ ਹੁੰਦੇ, ਬਸ ਪਿੱਛੋਂ ਰੋਸ਼ਨੀ ਖਤਮ ਹੋ ਜਾਂਦੀ ਹੈ। ਇਹੋ ਜਿਹੇ ਮਰੀਜ਼ਾਂ ਦੀ ਪਛਾਣ ਕਰਨੀ, ਉਹ ਕਿਉਂਕਿ ਬੰਦੇ ਨੂੰ, ਪੇਸ਼ੈਂਟ ਨੂੰ ਆਪ ਨੂੰ ਕੋਈ ਪਤਾ ਨਹੀਂ ਹੁੰਦਾ। ਅਸੀਂ ਫਿਰ ਇਹੋ ਜਿਹੇ ਕੈਂਪਸ 'ਚ ਅਵੇਅਰਨੈਸ ਕਰਕੇ ਇਹ ਲੱਭਦੇ ਹਾਂ ਕਿ ਕਿਸ ਮਰੀਜ਼ ਦੀ ਉਹ ਕਾਲੇ ਮੋਤੀਏ ਕਰਕੇ ਨਿਗਾਹ ਜਾ ਰਹੀ ਹੈ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਸ ਨਿਗਾਹ ਨੂੰ ਅਸੀਂ ਪ੍ਰੋਪਰਲੀ ਟਰੀਟ ਕਰਕੇ ਉਹਨੂੰ ਦੱਸ ਸਕੀਏ ਤੇ ਉਹਦੀ ਨਿਗਾਹ ਬਚ ਸਕੇ। ਜੇ ਨਿਗਾਹ ਚਲੀ ਗਈ ਤੇ ਫਿਰ ਬੰਦੇ ਦੀ ਰੋਜ਼ੀ ਰੋਟੀ ਚਲੀ ਜਾਂਦੀ ਹੈ, ਉਹ ਇੱਕ ਆਪਣੇ ਪਰਿਵਾਰ ਤੇ ਇੱਕ ਬੋਝ ਬਣ ਜਾਂਦਾ ਹੈ। ਮੇਨ ਪੁਆਇੰਟ ਜਿਹੜਾ ਹੈਗਾ, ਇਹੋ ਜਿਹੇ ਮਰੀਜ਼ਾਂ ਨੂੰ ਪਛਾਣਨਾ ਕਿ ਬਈ ਕਿਤੇ ਉਹ ਕਾਲੇ ਮੋਤੀ ਵੱਲ ਤੁਰੇ ਤਾਂ ਨਹੀਂ ਜਾਂਦੇ। ਜਿਨ੍ਹਾਂ ਦੇ ਲੋੜਵੰਦ ਹੈ, ਜਿਨ੍ਹਾਂ ਨੂੰ ਐਨਕਾਂ ਦੀ ਪ੍ਰੋਬਲਮ ਹੈਗੀ ਹੈ, ਅਸੀਂ ਐਨਕਾਂ ਦੇ ਦੇਣੀਆਂ ਨੇ। ਜਿਸ ਨੂੰ ਚਿੱਟੇ ਮੋਤੀ ਦੀ ਤਕਲੀਫ ਹੈ, ਅਸੀਂ ਉਹ ਲੈਂਸ ਲਾ ਦੇਣੇ ਨੇ। ਜਿਹਨੂੰ ਕਾਲੇ ਮੋਤੀ ਦੀ ਸ਼ਿਕਾਇਤ ਹੈ, ਅਸੀਂ ਉਹਨੂੰ ਪ੍ਰੋਪਰਲੀ ਟਰੀਟ ਕਰਕੇ ਉਹਨੂੰ ਅਸੀਂ ਦਵਾਈਆਂ ਤੇ ਆਪਰੇਸ਼ਨ ਵੀ ਕਰਾਂਗੇ। ਇਸ ਕਰਕੇ ਇਹ ਇੱਕ ਏਰੀਆ ਵਾਸਤੇ ਇੱਕ ਅਸੀਂ ਸਾਈਟ ਫ੍ਰੀ, ਲਾਈਕ ਕਿ ਬਈ ਇੱਥੇ ਬਲਾਈਂਡਨੈਸ ਅਸੀਂ ਹੋਣ ਨਹੀਂ ਦੇਣੀ, ਇਹ ਉਪਰਾਲਾ ਹੈ ਸਾਡਾ। ਇਸ ਕਰਕੇ ਪਹਿਲਾ ਕੈਂਪ ਹੈ, ਵੇਖਦੇ ਹਾਂ, ਬਾਬਾ ਜੀ ਦਾ ਆਸ਼ੀਰਵਾਦ ਹੈ ਤੇ ਸਾਰਿਆਂ ਦਾ ਆਸ਼ੀਰਵਾਦ ਹੈ ਕਿ ਅਸੀਂ ਇਸ ਕੰਮ 'ਚ ਸਕਸੈਸਫੁਲ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਆ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ 108 ਸੰਤ ਨਿਰਮਲ ਸਿੰਘ ਜੀ ABADAN ਵਾਲੇ, ਜਨਰਲ ਸਕੱਤਰ ਸਾਧੂ ਸੰਪਰਦਾਇ SHRI GURURAVIDASS ਸਾਧੂ ਸੰਪਰਦਾਇ ਸੁਸਾਇਟੀ PUNJAB, ਜਿਨ੍ਹਾਂ ਨੇ ਆਪਣੇ ਡੇਰੇ ਦੇ ਵਿੱਚ, ਧਾਮ ਦੇ ਵਿੱਚ ਬਹੁਤ ਵਧੀਆ ਡਾਕਟਰਾਂ ਦੀ ਟੀਮ ਦੇ ਨਾਲ ਜੋ ਵਧੀਆ ਸਪੈਸ਼ਲਿਸਟ, ਆਈ ਸਪੈਸ਼ਲਿਸਟ ਡਾਕਟਰ ਆ, ਇੱਥੇ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਾ ਰਹੇ ਆ, ਜਿਹੜੇ ਕਿ ਲੋਕਾਂ ਨੂੰ ਨਿਗਾਹ ਦੀ ਹਰੇਕ ਨੂੰ ਬਹੁਤ ਜ਼ਰੂਰਤ ਹੁੰਦੀ ਹੈ। ਉਹਨਾਂ ਨੇ ਅੱਜ ਉਹ ਬਹੁਤ ਵੱਡਾ ਉਪਰਾਲਾ ਕੀਤਾ ਇਲਾਕੇ ਦੀਆਂ ਸੰਗਤਾਂ ਵਾਸਤੇ ਤੇ ਅਸੀਂ ਇਹਨਾਂ ਦਾ ਸੰਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਰਹੇ ਆ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਇਸ ਤਰ੍ਹਾਂ ਦੇ ਜਿਹੜੇ ਅੱਜ ਕੈਂਪ ਆਯੋਜਿਤ ਕੀਤੇ ਜਾ ਰਹੇ ਨੇ ਸਾਡੇ ਮਹਾਂਪੁਰਸ਼ਾਂ ਵੱਲੋਂ, ਇਹਨਾਂ ਦੇ ਵਿੱਚ ਜਿਹੜਾ ਸਾਡੇ ਇਲਾਕੇ ਦੇ ਜਿੰਨੇ ਵੀ ਇਫੈਕਟਡ ਲੋਕ ਆ, ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਆਈ ਦੇ ਨਾਲ ਰਿਲੇਟਡ ਕੋਈ ਪ੍ਰੋਬਲਮ ਆ, ਉਹਨਾਂ ਦਾ ਜਿਹੜੀ ਜਾਂਚ ਕਰਕੇ ਉਹਨਾਂ ਨੂੰ ਉਹਨਾਂ ਦਾ ਡਾਇਗਨੋਸ ਕਰਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਆ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਪ੍ਰੀਕਾਸ਼ਨਸ ਲੈਣ ਦੀ ਲੋੜ ਆ। ਵੀ ਉਹਨਾਂ ਨੂੰ ਆਪਾਂ ਐਕਿਊਟ ਸਮੇਂ ਦੇ ਉੱਤੇ ਫੜ ਕੇ ਆਪਾਂ ਉਹਨਾਂ ਦਾ ਟਾਈਮ ਸਿਰ ਇਲਾਜ ਕਰਕੇ ਉਹਨਾਂ ਦੀਆਂ ਜਿਹੜੀਆਂ ਅੱਖਾਂ ਦੀ ਰੋਸ਼ਨੀ ਆ, ਉਹਨਾਂ ਨੂੰ ਬਚਾ ਸਕਦੇ ਹਾਂ। ਜਿਵੇਂ ਕਿ ਸਾਡੇ ਇੱਥੇ ਆਈ ਟੀਮ ਨੇ ਦੱਸਿਆ ਕਿ ਜਿੰਨੇ ਵੀ ਇੱਥੇ ਪੇਸ਼ੈਂਟ ਦੇਖੇ ਜਾਣਗੇ, ਉਹਨਾਂ ਦੀ ਆਈ ਚੈੱਕਅਪ ਦੇ ਨਾਲ ਨਾਲ ਜਿਹੜੀ ਦਵਾਈ ਤੇ ਲੈਂਸ ਦਾ ਜਿਹੜਾ ਮੁਫਤ ਇਲਾਜ ਉਹ ਜਿਹੜਾ ਕੀਤਾ ਜਾਊਗਾ। ਇਹ ਜਿੰਨੇ ਕਦਮ ਮੈਡੀਕਲ ਲਾਈਨ ਨੂੰ ਲੈ ਕੇ ਕੀਤੇ ਜਾ ਰਹੇ ਨੇ, ਸ਼ਲਾਘਾਯੋਗ ਨੇ। ਅਸੀਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹੋ ਜਿਹੇ ਕੈਂਪ ਆਯੋਜਿਤ ਕਰਕੇ ਇਲਾਕੇ ਲਈ ਇੱਕ ਚੰਗੀ ਸਹੂਲਤ ਘਰ ਦੇ ਵਿੱਚ ਪ੍ਰਦਾਨ ਕੀਤੀ। ਜੈ ਗੁਰਦੇਵ, ਧੰਨ ਗੁਰਦੇਵ।
Sir.
Advocate Balwinder Kumar, general secretary, Bahujan Samaj party Punjab. ਹਾਲਾਂਕਿ ਆਪਾਂ ਇੱਥੇ ਸੰਤਾਂ ਕੋਲ ਹਮੇਸ਼ਾ ਆਉਂਦੇ ਰਹਿੰਦੇ ਹਾਂ ਔਰ ਪਾਰਟੀ ਦੀ ਹੈਸੀਅਤ ਨਹੀਂ, ਇੱਕ ਪਰਿਵਾਰ ਸਮਾਜ ਦੇ ਤੌਰ ਤੇ ਆਈਦਾ ਔਰ ਹਮੇਸ਼ਾ ਸੰਤਾਂ ਦੀ ਅਗਵਾਈ ਹੇਠ ਜਾਂ ਉਹਨਾਂ ਤੋਂ ਸੇਧ ਲੈ ਕੇ ਅਸੀਂ ਸਮਾਜ ਦੇ ਵਿੱਚ ਵਿਚਰੀਦਾ ਆ। ਔਰ ਅੱਜ ਵੀ ਕਿਉਂਕਿ ਸੰਤਾਂ ਵੱਲੋਂ ਹਮੇਸ਼ਾ ਹੀ ਜਿੱਥੇ ਸਮਾਜ ਨੂੰ ਇੱਕ ਚੰਗੀ ਸੇਧ ਦਿੱਤੀ ਜਾਂਦੀ ਆ, ਉੱਥੇ ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਬੜੀਆਂ ਆ, ਕਈ ਜਿਸ ਤਰ੍ਹਾਂ ਇਲਾਜ ਦਾ ਪ੍ਰਬੰਧ ਆ, ਕਈ ਇੱਦਾਂ ਦਾ ਪ੍ਰਬੰਧ ਆ ਜਿਹੜਾ ਉਹਨਾਂ ਦੀ ਪਹੁੰਚ ਤੋਂ ਵੀ ਦੂਰ ਹੋ ਗਿਆ। ਤੇ ਜਿਹੜੀ ਇਹ ਘਾਟ ਆ, ਸਾਨੂੰ ਲੱਗਦਾ ਵੀ ਜਿਹੜੀਆਂ ਸਾਡੇ ਧਾਰਮਿਕ ਮੁਖੀ ਹੈਗੇ ਆ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਕੋਸ਼ਿਸ਼ ਕਰਕੇ ਇਹ ਜਿਹੜੀ ਕਮੀ ਆ ਜਾਂ ਗੈਪ ਆ, ਇਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਇਸ ਮਿਸ਼ਨ ਦੇ ਤਹਿਤ ਹੀ ਅੱਜ ਸੰਤਾਂ ਵੱਲੋਂ ਇੱਕ ਬਹੁਤ ਵਧੀਆ ਜਿਹੜਾ ਇੱਕ ਕਾਰਜ ਕੀਤਾ ਜਾ ਰਿਹਾ ਆ ਵੀ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਜਿਹੜਾ ਲਗਾਇਆ ਗਿਆ ਆ ਔਰ ਆਪਰੇਸ਼ਨ ਵੀ ਫ੍ਰੀ ਕੀਤੇ ਜਾਣਗੇ। ਔਰ ਇਹ ਜਿਹੜਾ ਕੈਂਪ ਆ, ਇਹ ਉਹਨਾਂ ਨੇ ਸੰਤ ਨਿਰਮਲ ਸਿੰਘ ABADAN ਜੀ, ਜਿਹੜੇ ਕਿ ਜਨਰਲ ਸੈਕਟਰੀ ਹਨ SHRI GURU RAVIDASS ਸਾਧਕ ਸੰਪਰਦਾਇ ਸੁਸਾਇਟੀ PUNJAB ਦੇ, ਉਹਨਾਂ ਨੇ ਆਪਣੀ ਵਾਈਫ ਬੀਬੀ ਹਰਜਿੰਦਰ ਕੌਰ ਜੀ ਔਰ ਉਹਨਾਂ ਦੇ ਬੇਟੇ ਸਰਦਾਰ ਮਨਜੀਤ ਸਿੰਘ ਦੀ ਯਾਦ ਦੇ ਵਿੱਚ ਲਗਵਾਇਆ ਆ, ਕਿਉਂਕਿ ਉਹ ਬੀਤੇ ਸਮੇਂ ਦੇ ਵਿੱਚ ਉਹ ਵਿਛੋੜਾ ਦੇ ਗਏ ਸੀਗੇ ਸਾਨੂੰ। ਤੇ ਇਸ ਕਰਕੇ ਬਹੁਤ ਵਧੀਆ ਕਾਰਜ ਆ। ਹਾਲਾਂਕਿ ਇਹ ਤਾਂ ਵੈਸੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਵੀ ਜਿਹੜੀਆਂ ਸਿਹਤ ਸੁਵਿਧਾਵਾਂ ਆ ਜਾਂ ਸਿੱਖਿਆ, ਇੱਕ ਦੋ ਬਹੁਤ ਅਹਿਮ ਜ਼ਰੂਰਤਾਂ ਆ ਲੋਕਾਂ ਦੀਆਂ, ਔਰ ਪ੍ਰਬੰਧ ਬਣਾਈ ਇਸ ਕਰਕੇ ਜਾਂਦਾ, ਲੋਕਾਂ ਤੋਂ ਪੈਸੇ ਵੀ ਲੈਂਦੇ ਆ, ਟੈਕਸ ਵੀ ਲੈਂਦੇ ਹੈਗੇ ਆ। ਤੇ ਇਸ ਕਰਕੇ ਵੈਸੇ ਤਾਂ ਇਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਵੀ ਜਿੱਦਾਂ
ਜੀ ਸਰ, ਇਸ ਤਰ੍ਹਾਂ ਦੇ ਕੈਂਪ ਲਾਉਣ ਨਾਲ ਕੀ ਆਪਾਂ ਸਰਕਾਰਾਂ ਦੀ ਮਦਦ ਕਰ ਰਹੇ ਹਾਂ ਜਾਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ?
ਨਹੀਂ, ਉਹਦੇ ਵਿੱਚ ਤਾਂ ਇਹ ਆ ਵੀ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਵੀ ਲੋਕਾਂ ਨੂੰ, ਪਰ ਉਹ ਆਪਣੇ ਇਸ ਕਾਰਜ ਵਿੱਚ ਫੇਲ ਹੋ ਚੁੱਕੀਆਂ ਆ। ਸਰਕਾਰੀ ਤੌਰ ਤੇ ਇਲਾਜ ਹੈ ਨਹੀਂ, ਜੇ ਹੈਗਾ ਤਾਂ ਪ੍ਰਾਈਵੇਟ ਆ। ਉਹ ਆਮ ਲੋਕਾਂ ਦੀ, ਗਰੀਬ ਆ ਜਾਂ ਆਪਾਂ ਦਲਿਤ ਕਹਿ ਲਈਏ, ਉਹਨਾਂ ਦੀ ਪਹੁੰਚ ਤੋਂ ਦੂਰ ਆ। ਪਰ ਇਹ ਰਿਫਾਰਮ ਦਾ ਮਸਲਾ ਹੈਗਾ। ਪਰ ਜਿਹੜਾ ਲੋਕ ਅੱਜ ਪੀੜਤ ਆ ਬੰਦਾ, ਜਿਹਨੂੰ ਮੰਨ ਲਓ ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਆ ਗਈ, ਤੇ ਰਿਫਾਰਮ ਨੂੰ ਲੰਬਾ ਸਮਾਂ ਲੱਗਦਾ, ਸਰਕਾਰਾਂ ਕਈ ਵਾਰ ਸਿੱਧੇ ਕਿਤੇ ਰਿਫਾਰਮ ਕਰਦੀਆਂ ਵੀ ਨਹੀਂ, ਪਰ ਬੰਦੇ ਨੂੰ ਤਾਂ ਇਮੀਡੀਏਟ ਲੋੜ ਆ। ਆਪਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਅਸੀਂ ਰਿਫਾਰਮ ਲਈ ਲੱਗੇ ਹਾਂ ਤੇ ਜਦੋਂ ਰਿਫਾਰਮ ਹੋ ਜਾਊਗਾ ਉਦੋਂ ਤੇਰਾ ਇਲਾਜ ਹੋ ਜਾਊਗਾ। ਤੇ ਜਿਹੜੀ ਇੱਕ ਸਾਡੇ ਧਾਰਮਿਕ ਸੰਸਥਾਵਾਂ ਕੰਮ ਕਰ ਰਹੀਆਂ, ਇਹ ਜਿਹਨੂੰ ਇਮੀਡੀਏਟ ਲੋੜ ਹੈਗੀ ਆ, ਜਿਹਨੂੰ ਅੱਜ ਹੀ ਇਲਾਜ ਦੀ ਦੇਣੀ ਵੀ ਬਣਦੀ ਆ, ਉੱਥੇ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਆ। ਤੇ ਇਸ ਕਰਕੇ ਇੱਕ ਬਹੁਤ ਵਧੀਆ ਕਾਰਜ ਹੈਗਾ ਜਿਹਦੀ ਅਸੀਂ ਸਾਰੇ ਸ਼ਲਾਘਾ ਕਰਦੇ ਹਾਂ।
Balwinder ji, thank you very much. ਤੁਸੀਂ ਪੋਸੂਨਾਮਾ ਦੇ ਨਾਲ ਗੱਲਬਾਤ ਕੀਤੀ, ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ।
ਠੀਕ ਹੈ, ਧੰਨਵਾਦ ਜੀ, ਜੈ ਭੀਮ।
ਡਾਕਟਰ ਸਾਹਿਬ, ਨਾਮ ਕੀ ਹੈ ਪੂਰਾ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਸੰਜੀਵ ਜੀ, ਅੱਜ ਜਿਹੜਾ ਕੈਂਪ ਲਗਾਇਆ ਜਾ ਰਿਹਾ ਉਹ ਸਿਰਫ ਅੱਖਾਂ ਦਾ ਲਗਾਇਆ ਜਾ ਰਿਹਾ ਜਾਂ ਹੋਰ ਵੀ ਬਿਮਾਰੀਆਂ ਦਾ?
ਅੱਖਾਂ ਦਾ ਕੈਂਪ ਹੀ ਲਗਾਇਆ ਜਾ ਰਿਹਾ ਜੀ, ਜਿਹਦੇ ਵਿੱਚ ਜੋ ਦਵਾਈਆਂ ਹੈ ਬਿਲਕੁਲ ਮੁਫਤ ਦਿੱਤੀਆਂ ਜਾ ਰਹੀਆਂ ਔਰ ਜਿਹੜੇ ਆਪਰੇਸ਼ਨ ਹੈਗੇ ਆ ਬਿਲਕੁਲ ਫ੍ਰੀ ਕੀਤੇ ਜਾਣਗੇ ਜੀ।
ਅੱਛਾ ਜੀ। ਅੱਛਾ,
ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ ਪੂਰਾ। ਜੋ ਦਵਾਈਆਂ, ਜੋ ਆਪਣਾ ਆਪਰੇਸ਼ਨ ਹੈਗੇ, ਉਹ ਬਿਲਕੁਲ ਟੋਟਲੀ ਫ੍ਰੀ ਹੈਗੇ ਆ ਜੀ।
ਆਪਰੇਸ਼ਨ ਇੱਥੇ ਹੋਣਗੇ ਜਾਂ ਹਸਪੀਟਲ ਦੇ
ਨਹੀਂ ਜੀ, ਇਹ ਹਸਪੀਟਲ ਵਿੱਚ ਡਾਕਟਰ ਜਗਦੀਪ ਆਈ ਸੈਂਟਰ, ਉੱਥੇ ਹੋਣਗੇ ਜੀ ਆਪਰੇਸ਼ਨ ਜੀ।
ਉੱਥੇ ਹੋਣਗੇ?
ਜੀ।
ਇੱਕ ਦਿਨ ਦੇ ਵਿੱਚ ਕਿੰਨੇ ਕੁ ਆਪਰੇਸ਼ਨ ਹੋ ਸਕਦੇ ਨੇ ਸਰ?
ਇੱਕ ਦਿਨ ਦੇ ਵਿੱਚ 5 ਜਾਂ 6 ਜੀ।
5 ਜਾਂ 6। ਉਹ ਜਿਹੜੇ ਆਪਰੇਸ਼ਨ ਹੈ, ਉਹਨਾਂ ਦਾ ਖਰਚਾ ਫਿਰ ਕੌਣ ਚੁੱਕੇਗਾ ਜੀ ਸਰ?
ਉਹ ਜੀ, ਉਹ ਡਾਕਟਰ TL Chopra ਜਿਹੜੇ ਸੰਸਥਾ ਵੱਲੋਂ ਲਗਾਇਆ ਜਾ ਰਿਹਾ ਕੈਂਪ, ਉਹ ਚੱਕਣਗੇ ਜੀ।
ਮੈਡੀਸਨ ਫ੍ਰੀ ਹੋਏਗੀ?
ਮੈਡੀਸਿਨ ਟੋਟਲੀ ਫ੍ਰੀ ਹੈ ਜੀ।
ਇਸ ਤੋਂ ਇਲਾਵਾ ਹੋਰ ਕੀ ਫ੍ਰੀ ਦਵਾਂਗੇ
ਦਿੱਤੇ ਜਾਣਗੇ ਜੀ, ਨੰਬਰ ਚੈੱਕ ਕਰਕੇ ਉਹਨਾਂ ਨੂੰ ਜੀ।
ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੰਤ ਨਿਰਮਲ ਸਿੰਘ ਜੀ, ਜਿਹੜੇ ਕਿ ਗੱਦੀ ਨਸ਼ੀਨ ਆ ਬਾਪੂ ਸੰਤ 108 ਸੰਤ ਮੋਤੀ ਰਾਮ ਜੀ, ਜਿਹੜਾ ਕਿ ਸੰਤ ਧਾਮ ਬਣਿਆ ਹੋਇਆ, ਜਿੱਥੇ ਸੰਤਾਂ ਵੱਲੋਂ ਅੱਜ ਬਹੁਤ ਵੱਡਾ ਕਾਰਜ ਜਿਹੜਾ ਕਰਵਾਇਆ ਜਾ ਰਿਹਾ, ਕਿਉਂਕਿ ਅੱਖਾਂ ਦਾ ਕੈਂਪ ਲਵਾਇਆ ਗਿਆ। ਸੋ ਆਪਣੀਆਂ ਸੰਗਤਾਂ ਨੂੰ ਕੋਈ ਤਕਲੀਫ ਨਾ ਰਹੇ, ਇਹੋ ਜਿਹੇ ਕੰਮ ਜਿਹੜੇ ਆ ਸਮਾਜ ਭਲਾਈ ਦੇ ਸੰਤਾਂ ਵੱਲੋਂ ਕੀਤੇ ਜਾਂਦੇ ਆ। ਸੋ ਪਾਵਰ ਆਫ ਸੋਸ਼ਲ ਯੂਨਿਟੀ ਵੀ ਜਿਹੜੀ ਪਟਿਆਲੇ ਤੋਂ ਟੀਮ ਚੱਲ ਕੇ ਆਈ ਪੋਸੂਨਾਮਾ ਦੀ, ਇਸ ਕਰਕੇ ਹੈ ਕਿ ਕਿਤੇ ਵੀ ਕਾਰਜ ਸਾਨੂੰ ਭਲਾਈ ਦਾ ਜਿੱਥੇ ਨਜ਼ਰ ਆਉਂਦਾ, ਉੱਥੇ ਅਸੀਂ ਪਹੁੰਚ ਕੇ ਜ਼ਰੂਰ ਰਿਕਾਰਡਿੰਗ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਜਿੰਨਾ ਵੀ ਅਸੀਂ ਹਿੱਸਾ ਲੈ ਸਕਦੇ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੈਂ ਸੰਤਾਂ ਨੂੰ, ਜਿਹੜੇ ਕਿ SHRI GURURAVIDASS ਸਾਧੂ ਸੰਪਰਦਾਇ ਸੁਸਾਇਟੀ ਨਿਰਮਲ ਸਿੰਘ ਜੀ, ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ, ਪੂਰੀ ਇਲਾਕੇ ਦੀਆਂ ਸੰਗਤਾਂ ਨੂੰ ਵਧਾਈ ਦਿੰਦਾ ਕਿ ਸੰਤ ਜਿਹੜੇ ਕਾਰਜ ਕਰਦੇ ਆ, ਸਾਨੂੰ ਇਹਨਾਂ ਦੇ ਨਾਲ ਜ਼ਰੂਰ ਸਹਿਯੋਗ ਕਰਦੇ ਰਹਿਣਾ ਚਾਹੀਦਾ, ਤਾਂ ਕਿ ਇਹੋ ਜਿਹੇ ਕਾਰਜ ਜਿਹੜੇ ਆ ਹੋਰ ਵੀ ਕੀਤੇ ਜਾ ਸਕਣ, ਜਿਵੇਂ ਕਿ ਬਲੱਡ ਕੈਂਪ ਹੈ ਜਾਂ ਹੋਰ ਕੋਈ ਆਪਾਂ ਲੋਕਾਂ ਦੀ ਸਿਹਤ ਸਹੂਲਤ ਲਈ ਲਾ ਸਕਦੇ ਕੈਂਪ। ਸੋ ਇਸ ਗੱਲ ਦੇ ਸੰਤਾਂ ਨੂੰ, ਸਾਰਿਆਂ ਨੂੰ, ਸੰਗਤ ਨੂੰ ਵਧਾਈ ਦਿੰਦੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰਾਂ ਦੇ ਪਾਵਨ ਪਵਿੱਤਰ ਬਚਨ ਹਨ, ਰੋਗੀ ਕਾ ਖੰਡੋ ਪ੍ਰਭ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਧੀਐ। ਪੂਰਨ ਸਤਿਗੁਰ ਗਿਆਨ ਦੇ ਮਹਾਵਾਕਾਂ ਅਨੁਸਾਰ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਸੰਤ ਜੋ ਦਾਤਾ ਰਾਮ ਕੋ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ ਦੇ ਮਹਾਵਾਕਾਂ ਅਨੁਸਾਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਹਾਨ ਔਦਮ ਉਪਰਾਲਾ ਸਦਕਾ ਧੰਨ ਧੰਨ ਸਤਿਗੁਰੂ RAVIDAS ਮਹਾਰਾਜ ਜੀ, ਸ੍ਰੀ ਗੁਰੂ ਨਾਨਕ ਦੇਵ 108 ਸੰਤ ਬਾਬਾ ਕਾਹਨਦਾਸ ਮਹਾਰਾਜ ਜੀ, ਧੰਨ ਧੰਨ 108 ਸੰਤ ਬਾਬਾ ਮੋਤੀ ਰਾਮ ਜੀ ਮਹਾਰਾਜ, ਜਿਨ੍ਹਾਂ ਦੇ ਮਹਾਨ ਤਪੋ ਸਥਾਨ ਵਿਖੇ ਸੰਗਤਾਂ ਦੇ ਔਦਮ ਉਪਰਾਲਾ ਸਦਕਾ, ਅਕਾਲ ਪੁਰਖ ਦੀ ਪ੍ਰੇਰਣਾ ਸਦਕਾ, ਔਦਮ ਮਤ ਅਤ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਜੋ ਨਟੂਆ ਤੰਤ ਬਜਾਏ ਤੰਤੀ ਤਿਉ ਬਾਜੇ ਹਰ ਜੰਤ, ਜਨਾਂ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਦੇ ਅਕਾਲ ਪੁਰਖ ਜੀ ਦੇ ਔਦਮ ਸਦਕਾ ਦਾਸਾਂ ਨੂੰ ਜੋ ਔਦਮ ਬਖਸ਼ਿਸ਼ ਕੀਤਾ ਹੈ, ਅੱਜ ਅੱਖਾਂ ਦਾ ਕੈਂਪ ਲੱਗਣ ਜਾ ਰਿਹਾ ਹੈ। ਮਹਾਂਪੁਰਖਾਂ ਦੇ ਬੜੇ ਸੁੰਦਰ ਬਚਨ ਨੇ, ਇਹਨਾਂ ਉੱਤੇ ਪਹਿਰਾ ਦਿਆ ਕਰੋ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਕਹਿੰਦੇ ਚੱਬਣ ਦੰਦ, ਚੱਲਣ ਪੈਰ, ਰਤਨ ਆਪਣੇ ਅੱਖਾਂ, ਸੁਣੀਅਰ ਕੰਨ। ਇਹ ਸੱਚੇ ਮਿੱਤਰਿਆ ਮਨੁੱਖ ਦੇ ਜਦੋਂ ਇਹ ਸਾਰੇ ਜਵਾਬ ਦੇ ਜਾਣ ਤਾਂ ਬੰਦੇ ਦਾ ਜੀਵਨ ਜਿਹੜਾ ਹੈ ਉਹ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਉਸ ਜੀਵਨ ਨਾਲੋਂ ਬੰਦਾ ਐਵੇਂ ਹੀ ਸਮਝਦਾ ਕਿ ਮੈਂ ਦੁਨੀਆ ਉੱਤੇ ਆਇਆ ਹੀ ਨਹੀਂ ਤੇ ਮੈਂ ਦੁਨੀਆ ਤੋਂ ਚਲੇ ਜਾਵਾਂ ਤਾਂ ਚੰਗੀ ਗੱਲ ਹੈ। ਇਹ ਮਹਾਂਪੁਰਖਾਂ ਦੇ ਬਚਨ ਹੈ, ਸਿਆਣਿਆਂ ਦੇ ਕਥਨ ਹੈ ਬਈ ਅੱਖਾਂ ਜਿਹੜੀਆਂ ਇਹ ਬਹੁਤ ਨਿਆਮਤ ਆ, ਅੱਖਾਂ ਵਾਲਿਓ ਅੱਖਾਂ ਬੜੀਆਂ ਨਿਆਮਤ ਨੇ, ਬਹੁਤ ਨਿਆਮਤ ਆ। ਤੇ ਜਹਾਨ ਗਿਆ, ਕੰਨ ਗਿਆ ਤਾਂ ਰਾਗ ਗਿਆ, ਦੰਦ ਗਿਆ ਤਾਂ ਸੁਆਦ ਗਿਆ। ਇਹ ਸਾਰੇ ਉਹਨਾਂ ਦੇ ਬਚਨ ਹੈ। ਇਸ ਵਾਸਤੇ ਅੱਜ ਇਹ ਦੂਜਾ ਕੈਂਪ ਆ। ਪਹਿਲਾਂ ਵੀ ਮੈਂ ਅੱਖਾਂ ਦਾ ਕੈਂਪ ਇੱਥੇ ਲਵਾ ਚੁੱਕਾ ਹਾਂ ਔਰ ਇਹ ਦੂਸਰਾ ਕੈਂਪ ਜਿਹੜਾ ਆ, ਇਹਦੇ ਵਿੱਚ ਅੱਜ ਸਾਰਾ ਕੁਝ ਜਿੰਨਾ ਕੁਝ ਵੀ ਜੋ ਵੀ ਲੋੜੀਂਦਾ ਆ ਮਰੀਜ਼ ਨੂੰ, ਜੇ ਐਨਕਾਂ ਲਾਉਣ ਵਾਲੀਆਂ ਤੇ ਐਨਕਾਂ ਫਰੀ, ਜੇ ਕੋਈ ਆਪਰੇਸ਼ਨ ਹੋਣ ਵਾਲਾ ਤੇ ਆਪਰੇਸ਼ਨ ਵੀ ਫਰੀ ਹੋਊਗਾ। ਇਹ ਸਾਰਾ ਜਿਹੜਾ ਆਪਣੇ ਉਦਮ ਆ, ਉਪਰਾਲਾ ਹੈ, ਇਹ ਸਾਡੀ ਕਮੇਟੀ ਦਾ ਸ਼੍ਰੀ ਮਨਜੀਤ ਸਿੰਘ ਜੋ USA ਦੇ ਵਿੱਚ, ਅਮਰੀਕਾ ਦੇ ਵਿੱਚ ਹਾਰਟ ਅਟੈਕ ਆ ਕੇ ਉਹਦੀ ਮੌਤ ਹੋ ਗਈ ਸੀ ਅਤੇ ਉਹਨਾਂ ਦੀ ਮਾਤਾ ਹਰਜਿੰਦਰ ਕੌਰ, ਜਿਨ੍ਹਾਂ ਨੇ ਇਸ ਡੇਰੇ ਅੰਦਰ ਬਹੁਤ ਵੱਡਾ ਯੋਗਦਾਨ ਪਾਇਆ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਹ ਸਾਰਾ ਡੇਰਾ ਜਿਹੜਾ ਬਣਾਉਣ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਉਹਨਾਂ ਦੋਨਾਂ ਦੀ ਮਾਂ ਪੁੱਤ ਦੀ ਯਾਦ ਦੇ ਵਿੱਚ ਇਹ ਮੈਂ ਕੈਂਪ ਲਵਾ ਰਿਹਾ ਹੈਗਾ ਆ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ। ਜਿਹੜਾ ਮੇਰਾ ਬੇਟਾ ਹੈ ਉਹ ਬੜਾ ਦਾਨੀ ਸੀ, ਬਹੁਤ ਨੇਕ ਸੁਭਾਅ ਦਾ ਸੀ ਔਰ ਗੁਰੂ ਘਰ ਦਾ ਬੜਾ ਪ੍ਰੇਮੀ ਸੀ, ਬੜਾ ਤੈਸੀ ਜਗ੍ਹਾ ਮਿਲ ਜਾਏ, ਜੇ ਮੈਨੂੰ ਕਿਤੇ ਰੱਬ ਨੇ ਕਿਰਪਾ ਕੀਤੀ, ਮੈਨੂੰ ਕਿਤੇ ਉਦਮ ਦਿੱਤਾ, ਮੈਨੂੰ ਕੋਈ ਉਹਨਾਂ ਨੇ ਤਾਕਤ ਦਿੱਤੀ, ਸ਼ਕਤੀ ਦਿੱਤੀ, ਤਾਂ ਮੈਂ ਕੋਈ ਛੋਟਾ ਮੋਟਾ ਪ੍ਰੋਜੈਕਟ ਉਹਨਾਂ ਦੇ ਨਾਂ ਤੇ ਚਲਾਊਂਗਾ। ਔਰ ਮੈਂ ਇਹ ਵਾਅਦਾ ਕਰਕੇ ਅਨਾਉਂਸ ਨਹੀਂ ਕਰਦਾ, ਪਰ ਮੇਰੀ ਇੱਛਾ ਆ ਕਿ ਮੈਂ ਇੱਥੇ ਕੋਈ ਹਸਪਤਾਲ ਬਣਾਵਾਂ, ਕਿਉਂਕਿ ਸਾਡੇ ਇਲਾਕੇ ਵਿੱਚ ਕੋਈ ਹਸਪਤਾਲ ਨਹੀਂ ਹੈਗਾ। ਸ਼ਹਿਰ ਜਾਣਾ ਪੈਂਦਾ, ਜਾਂਦੇ ਜਾਂਦੇ ਬੰਦੇ ਦੀ ਰਾਹ 'ਚ ਮੌਤ ਹੋ ਜਾਂਦੀ ਹੈ। ਇਸ ਵਾਸਤੇ ਜੇ ਮਾਲਕ ਨੇ ਕਿਰਪਾ ਕੀਤੀ, ਦਾਅਵਾ ਨਹੀਂ ਕਰ ਰਿਹਾ ਮੈਂ, ਜੇ ਮਾਲਕ ਨੇ ਕਿਰਪਾ ਕੀਤੀ, ਉਦਮ ਦਿੱਤਾ, ਤਾਂ ਇਹੋ ਜਿਹਾ ਕੋਈ ਉਪਰਾਲਾ ਜ਼ਰੂਰ ਕਰਾਂਗੇ। ਵਾਹਿਗੁਰੂ ਕਿਰਪਾ ਕਰੇ, ਸਾਨੂੰ ਉਦਮ ਦੇਵੇ। ਸੰਗਤਾਂ ਜਿੰਨੀਆਂ ਵੀ ਆ ਰਹੀਆਂ, ਆ ਚੁੱਕੀਆਂ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਡਾਕਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਦੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਵੇਰ ਤੋਂ ਆ ਕੇ ਬੈਠੇ ਆ। ਆ ਕੈਂਪ ਦੇ ਵਿੱਚ ਵੀ ਇਹਨਾਂ ਦੀ ਬਹੁਤ ਵੱਡੀ ਸ਼ਮੂਲੀਅਤ ਆ ਔਰ ਬਹੁਤ ਵੱਡਾ ਯੋਗਦਾਨ ਹੈ। ਗਿਆਨੀ ਮਹਿੰਦਰ ਸਿੰਘ ਜੀ ਗੋਨੇ ਤੋਂ, ਉਹ ਵੀ ਸਾਡੇ ਪਾਸ ਆਏ। ਹੋਰ ਬਹੁਤ ਸਾਰੀਆਂ ਸੰਗਤਾਂ, ਸਰਦਾਰ ਗੁਰਦੇਵ ਸਿੰਘ ਸਾਡੇ ਇਲਾਕੇ ਦੇ ਬਹੁਤ ਵੱਡੀ ਸ਼ਖਸੀਅਤ ਆ, ਜਥੇਦਾਰ ਸਾਹਿਬ ਆ ਔਰ ਇਹ ਬਹੁਤ ਸਾਡੇ ਇਲਾਕੇ ਦੇ ਇੱਕ ਨਾਮਵਰ ਆਦਮੀ ਹੈ ਔਰ ਗਰੀਬਾਂ ਤੋਂ ਬੜੀ ਦਇਆ ਕਰਦੇ, ਬਹੁਤ ਅੱਛੇ ਆਦਮੀ ਇਹ ਵੀ ਆਏ ਆ। ਔਰ ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਵੀ ਤੁਸੀਂ ਵੀ ਕੋਈ ਉਦਮ ਕਰੋ, ਇੱਥੇ ਕੋਈ ਆਪਾਂ ਨੂੰ ਜਗ੍ਹਾ ਮਿਲ ਜਾਏ ਰੋਡ ਦੇ ਉੱਤੇ, ਆਪਾਂ ਉਹਦੇ ਵਿੱਚ ਕੋਈ ਸਾਂਝਾ ਪ੍ਰੋਜੈਕਟ ਸ਼ੁਰੂ ਕਰੀਏ। ਸੰਤਾਂ ਦਾ ਧੰਨਵਾਦ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਧੰਨਵਾਦ ਹੈ, ਸਤਿਗੁਰੂ ਰਵਿਦਾਸ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
You feel better?
Yes, it's a very good experience here.
जी।
यहाँ की डॉक्टर्स बहुत अच्छे हैं। डॉक्टर जगदीप और उसका बेटा दोनों बहुत अच्छे टीचर्स हैं।
यूएसए में भी आईज कैंप लगते हैं?
नहीं, एक्चुअली यूएस में ये कॉन्सेप्ट ही नहीं है।
जी, मतलब ऐसा कुछ नहीं है यूएसए।
लेकिन नहीं नहीं, ऐसा कुछ नहीं है। I think ये तो अच्छा होगा।
प्रिया जी, क्या आप यहाँ की एग्जाम्पल जो है वहां जाकर सेट करोगे?
हाँ, ज़रूर, मैं यही करना चाहती हूँ।
वहां कोई आपकी सोसाइटी बनी है?
हाँ, वहाँ हमारे सोसाइटी है, वहाँ बहुत सारे गुरुद्वारे भी हैं, मंदिर भी हैं, तो शायद हम वहाँ ऐसे भी कर सकते हैं।
लेकिन ऐसा कुछ नहीं है अभी?
अभी भी तो नहीं।
नहीं है।
नहीं।
कितने सालों से आपको यूएसए कैलिफोर्निया में रहते हैं?
और मैं न्यूयॉर्क में, सो मेरा जन्म मिशिगन में थी जो यूएस में है। पिछले 4 साल से मैं न्यूयॉर्क में हूँ।
न्यूयॉर्क, PUNJAB.
हाँ, मैं यहाँ PUNJAB में ही थी क्योंकि मेरे ससुराल यहाँ रहते हैं।
Ji, you born USA?
Yes, born in USA.
You are born in USA.
Yes.
How you feel like peoples?
It's really nice here. यहाँ आकर मुझे और कल्चर के बारे में पता चला, बहुत सारे लोगों से मिली हुई, बहुत अच्छा है। I think मैं बार बार वापस आ जाऊंगी।
अच्छा, you like Punjab?
Yes, यहाँ।
क्योंकि PUNJAB के लोग बहुत अच्छे हैं।
हाँ, मैंने ये देखा है, यहाँ की सब लोग अच्छे हैं, यहाँ की कल्चर बहुत वेलकमिंग है, खाना भी अच्छा है।
खाना पंजाबी क्यों नहीं सीखते आप?
<laughs> धीरे धीरे मैं सीख जाऊंगी।
धीरे धीरे सीख जाओ।
<laughs> हाँ, thank you.
Thank you very much. ਕੀ ਅੱਜ ਇੱਥੇ ਕੈਂਪ ਲੱਗਾ ਆ, ਕੀ ਪ੍ਰੋਬਲਮ ਕੀ ਅੱਖਾਂ ਨੂੰ ਆ ਗਈ?
ਹਾਂਜੀ। ਅੱਖਾਂ 'ਚ ਕਹਿੰਦੇ ਐਨਕ ਲੱਗਣੀ ਹੈ, ਨੇੜੇ ਦੀ ਨਿਗਾਹ ਘੱਟ ਵਾ।
ਅੱਛਾ ਜੀ, ਅੱਛਾ, ਨੇੜੇ ਦੀ ਘੱਟ ਆ।
ਹਾਂਜੀ।
ਕਿੰਨੀ ਦੇਰ ਤੋਂ ਭੈਣ ਜੀ ਘੱਟ ਆ?
ਚੈੱਕ ਹੁਣੇ ਕਰਾਈਆਂ, ਚੈੱਕ ਕਹਿੰਦੇ।
ਇਸ ਤੋਂ ਪਹਿਲਾਂ ਵੀ ਚੈੱਕਅਪ ਕਰ?
ਨਹੀਂ।
ਪਹਿਲੀ ਵਾਰੀ ਕਰ।
ਹਾਂਜੀ।
ਇਸ ਤੋਂ ਪਹਿਲਾਂ ਕੋਈ ਐਨਕ ਵੀ ਨਹੀਂ ਲੱਗੀ?
ਨਹੀਂ ਨਹੀਂ।
ਕਿਸ ਤਰ੍ਹਾਂ ਮਹਿਸੂਸ ਹੋਇਆ ਵੀ ਨੇੜੇ ਦੀ ਨਜ਼ਰ ਘੱਟ ਹੈ?
ਮਾੜਾ ਹੋਇਆ ਲੱਗਦਾ ਵਾ।
ਬਈ ਥੋੜਾ ਧੁੰਦਲਾ ਦੀਦਾ?
ਹਾਂਜੀ ਹਾਂਜੀ, ਧੁੰਦਲਾ ਦੀਦਾ ਹੈ। ਹਾਂਜੀ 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 ਹਾਂਜੀ।
ਧੁੰਦਲਾ ਧੁੰਦਲਾ ਦੀਦਾ। ਮਿਹਰਬਾਨੀ ਭੈਣੇ।
ਠੀਕ ਹੈ।
ਸਾਡੇ ਬਹੁਤ ਸਤਿਕਾਰਯੋਗ ਬਾਬਾ ਨਿਰਮਲ ਦਾਸ ਜੀ, ਉਹਨਾਂ ਨੇ ਆਪਣੇ ਬੱਚੇ ਦੀ ਤਾਂ ਉਹਨਾਂ ਦੀ ਧਰਮ ਪਤਨੀ ਦੀ ਯਾਦ ਵਿੱਚ ਇਹ ਅੱਖਾਂ ਦਾ ਕੈਂਪ ਜਿਹੜਾ ਲਵਾਇਆ, ਬਹੁਤ ਸ਼ਲਾਘਾਯੋਗ ਹੈ। ਇਸ ਕੈਂਪ ਦੀ ਖਾਸ ਸ਼ਖਸੀਅਤ ਕੀ ਹੈ? ਕਿਉਂਕਿ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਇੱਥੇ ਲੋਕ ਸੱਜਣ ਅਮੀਰ ਲੋਕ ਨੇ, ਉਹਨਾਂ ਦਾ ਕਦੇ ਕੋਈ ਉਪਰਾਲਾ ਇਹੋ ਜਿਹਾ ਨਹੀਂ ਕੀਤਾ। ਇਹਨਾਂ ਨੇ ਸਰਦਾਰ ਨਿਰਮਲ ਦਾਸ ਜੀ ਹੋਣਾਂ ਨੇ, ਬਾਬਾ ਜੀ ਹੋਣਾਂ ਨੇ ਬਹੁਤ ਉਪਰਾਲਾ ਕਰਕੇ ਇਹ ਜਿਹੜਾ ਕੈਂਪ ਅੱਖਾਂ ਦਾ ਲਵਾਇਆ, ਕਿਉਂਕਿ ਸਾਡਾ ਅੱਜ ਦਾ ਜਿਹੜਾ ਯੁੱਗ ਬੜਾ ਭਿਆਨਕ ਯੁੱਗ ਹੈ, ਬਿਮਾਰੀਆਂ ਬੜੀਆਂ ਵੱਧ ਚੁੱਕੀਆਂ, ਕਿਉਂਕਿ ਸਰਕਾਰਾਂ ਤੋਂ ਇੰਨਾ ਇਲਾਜ ਜਿਹੜੇ ਇਕੱਠੇ ਹੋ ਕੇ ਹਸਪਤਾਲ ਬਣਨ ਨੂੰ ਵੀ ਤਿਆਰ ਆ। ਇਹਨਾਂ ਬਾਬਾ ਜੀ ਹੁਣੇ ਗੱਲ ਕੀਤੀ ਸੀ ਤੇ ਜੇ ਕਿਤੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਆਪਣੇ ਟਰਸਟ ਬਣਾ ਕੇ ਕੋਈ ਜਗ੍ਹਾ ਮੁੱਲ ਲੈ ਕੇ ਆਪਾਂ ਉੱਥੇ ਹਸਪਤਾਲ ਬਣਾ ਕੇ ਉਹਨੂੰ ਟਰਸਟ ਨੂੰ ਚੰਗੀ ਤਰ੍ਹਾਂ ਚਲਾਈਏ, ਜਿਵੇਂ ਕਿ ਜਲੰਧਰ ਵਿੱਚ ਗੁਰੂ ਨਾਨਕ ਹਸਪੀਟਲ ਹੈ, ਉਹ ਵੀ ਟਰਸਟ ਹੈ ਇੱਕ। ਸਾਡੇ ਨਿੱਝਰਾਂ ਪਿੰਡ ਦੇ ਵਿੱਚ ਇੱਕ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਹੈ, ਇੱਕ ਭਗਵੰਤ ਸਰਕਾਰ ਨੇ ਵੀ ਕਲੀਨਿਕ ਖੋਲ੍ਹੀ ਹੈ, ਇੱਕ ਸਾਡਾ ਸੱਚਾ ਸੌਦਾ ਚੈਰੀਟੇਬਲ ਟਰਸਟ ਹੈਗਾ, ਉਹਦੇ ਵਿੱਚ ਅਸੀਂ ਮਸਾਜ ਲੋਕ ਬੜੇ ਦੂਰੋਂ ਦੂਰੋਂ ਆਉਂਦੇ ਜਿਹੜੇ ਹੁੰਦਾ ਹੈ। ਇਸ ਕਰਕੇ ਮੈਂ ਬਹੁਤ ਅੱਜ ਸੰਤ ਬਾਬਾ ਨਿਰਮਲ ਦਾਸ ਜੀ ਦੀ ਸ਼ਲਾਘਾ ਕਰਦਾ, ਮੈਂ ਬੜਾ ਇਹਨਾਂ ਨੂੰ ਪਿਆਰ ਦਿੰਦਾ ਹਾਂ ਤੇ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਬਹੁਤ ਇੱਕ ਤਕੜਾ ਕੰਮ ਕੀਤਾ, ਬੜਾ ਵੱਡਾ ਉਪਰਾਲਾ ਹੈ ਇਹ। ਜੇ ਸਾਡੇ ਵੱਡੇ ਡੇਰੇ ਲੋਕ ਵੱਡੇ ਵੱਡੇ ਹਨ, ਉੱਥੇ ਇਹਨਾਂ ਨੂੰ ਕਾਗਜ਼ ਦੇ ਹਸਪਤਾਲ ਲਿਆ ਕੇ ਅੱਖਾਂ ਦਾ ਚੈੱਕਅਪ ਇੱਕ ਕਰਾਉਣਾ, ਇਹਨਾਂ ਨੂੰ ਹੋਰ ਦਵਾਈਆਂ ਦੇਣੀਆਂ, ਇਹ ਇੱਕ ਬਹੁਤ ਚੰਗੀ ਸੇਧ ਹੈ। ਮੈਂ ਇੰਨੀਆਂ ਕੁ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਔਰ ਮੈਂ ਬਾਬਾ ਜੀ ਨਿਰਮਲ ਦਾਸ ਜੀ ਦਾ ਬਹੁਤ ਧੰਨਵਾਦੀ ਹਾਂ, ਇਹਨਾਂ ਜਿਹੜਾ ਉਪਰਾਲਾ ਕਰਕੇ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਨਿਰਮਲ ਸਿੰਘ ਜੀ ABADAN, ਜੋ ਕਿ SHRIGURURAVIDASS ਸਾਧੂ ਸੰਪਦਾ ਸੁਸਾਇਟੀ ਦੇ ਜਨਰਲ ਸਕੱਤਰ ਨੇ PUNJAB ਦੇ, ਇਹ ਇਹਨਾਂ ਦੀ ਬਹੁਤ ਦੇਣ ਹੈ ਸਮਾਜ ਵਾਸਤੇ, ਬਹੁਤ ਹੀ ਵੱਡੀ ਘਾਲਣਾ ਹੈ। ਅੱਜ ਪਵਿੱਤਰ ਸਥਾਨ ਤੇ ਸੰਤ ਬਾਬਾ ਮਹਾਰਾਜ ਮੋਤੀ ਰਾਮ ਜੀ ਮਹਾਰਾਜ, ਬਾਬਾ ਕਾਹਨ ਦਾਸ ਜੀ ਦੇ ਪਵਿੱਤਰ ਸਥਾਨ ਤੇ ਸ਼੍ਰੀਮਤੀ ਸਤਿਕਾਰਯੋਗ ਮਾਤਾ ਸਵਰਗਵਾਸੀ ਹਰਜਿੰਦਰ ਕੌਰ ਜੀ, ਬਹੁਤ ਹੀ ਸਤਿਕਾਰਯੋਗ ਸੁਪੁੱਤਰ ਮਨਜੀਤ ਜੀ, ਇਹਨਾਂ ਦੀ ਯਾਦ ਦੇ ਵਿੱਚ ਸੰਤਾਂ ਨੇ ਆਪਣਾ ਅਰੇਂਜ ਕੀਤਾ ਹੈ। ਇਹ ਬਹੁਤ ਹੀ ਵੱਡਾ ਯੋਗਦਾਨ ਹੈ ਸੰਗਤ ਵਾਸਤੇ। ਜਿਹੜੇ ਲੋਕ, ਜਿਹੜੀ ਵੀ ਸੰਗਤ ਦੂਰ ਦੁਰਾਡੇ ਜਾ ਨਹੀਂ ਸਕਦੀ, ਸਮਾਂ ਨਹੀਂ ਮਿਲਦਾ, ਆਰਥਿਕ ਤੌਰ ਤੇ ਵੀ ਕਮਜ਼ੋਰ ਆ, ਉਹਨਾਂ ਦੇ ਵਾਸਤੇ ਉਹ ਇੱਥੇ ਆ ਕੇ ਆਪਣੇ ਆਈ ਸਾਈਟ ਚੈੱਕ ਕਰਵਾ ਸਕਦੇ ਆ, ਆਪਰੇਸ਼ਨ ਕਰਵਾ ਸਕਦੇ ਆ, ਦਵਾਈਆਂ ਲੈ ਸਕਦੇ ਆ। ਸੰਤਾਂ ਦੀ ਮਹਾਰਾਜ ਜੀ ਬਹੁਤ ਹੀ ਵੱਡੀ ਯੋਗ ਅਗਵਾਈ ਹੈ ਸੰਗਤ ਵਾਸਤੇ। ਸੋ ਸੰਗਤ ਜੋ ਸਮੂਹ ਸੰਗਤ ਹੈ ਬਹੁਤ ਇਸ
ਮਹਾਰਾਜ ਜੀ, 108 ਸੰਤ ਬਾਬਾ ਮੋਤੀ ਰਾਮ ਮਹਾਰਾਜ ਜੀ ਤਪ ਅਸਥਾਨ ਤੇ ਬੀਬੀ ਰਜਿੰਦਰ ਕੌਰ, ਮਨਜੀਤ ਸਿੰਘ ਜੀ USA ਦੀ ਯਾਦ ਅੰਦਰ ਇਸ ਡੇਰੇ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗ ਰਿਹਾ ਹੈ। ਇਹ ਜੋ ਸਾਰੇ ਦਾ ਸਾਰਾ ਉਪਰਾਲਾ ਹੈ, ਸਤਿਗੁਰੂ RAVIDAS ਮਹਾਰਾਜ ਜੀ ਦੀ ਕਿਰਪਾ ਸਦਕਾ ਮੌਕੇ ਦੇ ਹਾਕਮ ਗੱਦੀ ਨਸ਼ੀਨ 108 ਸੰਤ ਬਾਬਾ ਨਿਰਮਲ ਸਿੰਘ ਮਹਾਰਾਜ ਜੀ ਦਾ ਪਰ ਉਪਕਾਰ ਉਪਰਾਲਾ ਕੀਤਾ ਗਿਆ ਹੈ। ਇਸ ਉਪਰਾਲੇ ਤੇ ਸਾਰੀਆਂ ਸੰਗਤਾਂ ਨੂੰ ਚੈੱਕਅਪ ਕਰਾ ਕੇ ਅੱਖਾਂ ਦਾ ਇੱਕ ਮਹਾਨ ਕਰਮ ਹੈ ਕਿ ਅੱਖਾਂ ਤੋਂ ਬਗੈਰ ਬੰਦਾ ਕਿਸੇ ਵੀ ਕੰਮ ਦਾ ਨਹੀਂ ਹੈ। ਅੱਖਾਂ ਹੈ ਤਾਂ ਜਹਾਨ ਹੈ। ਇਸੇ ਕਰਕੇ ਇਹਨਾਂ ਮਹਾਂਪੁਰਸ਼ਾਂ ਨੇ ਇਹ ਉਪਰਾਲਾ ਬੀਬੀ ਜੀ ਦੀ ਯਾਦ ਵਿੱਚ, ਮਨਜੀਤ ਸਿੰਘ ਦੀ ਯਾਦ ਅੰਦਰ ਇਸ ਡੇਰੇ ਵਿਖੇ ਪਹਿਲੀ ਵਾਰ ਲਗਵਾਇਆ ਹੈ। ਦਾਸ ਆਵਾਜ਼ਪੁਰਾ ਜਲੰਧਰ ਤੋਂ ਸ਼੍ਰੀਮਾਨ 108 ਸੰਤ ਬਾਬਾ ਕਪੂਰਦਾਸ ਮਹਾਰਾਜ ਜੀ ਆਵਾਜ਼ਪੁਰੇ ਵਾਲੇ, ਜੋ ਕਿ ਇਹ SHRI GURU RAVIDASS ਸਾਧੂ ਸੰਪਰਦਾਇ ਸੁਸਾਇਟੀ PUNJAB ਦੇ ਜਨਰਲ ਸਕੱਤਰ ਹਨ, ਦਾਸ ਵੀ ਇਹਨਾਂ ਦੇ ਨਾਲ ਜੁੜ ਕੇ ਔਰ ਇਹ ਹੈ ਸਾਰੀਆਂ ਸੰਗਤਾਂ ਦਾ, ਆਏ ਹੋਏ ਸਾਰੇ ਮਹਾਂਪੁਰਸ਼ਾਂ ਦਾ, ਡਾਕਟਰ ਸਾਹਿਬਾਨਾਂ ਦਾ ਕੋਟਨ ਕੋਟਨ ਵਾਰ ਧੰਨਵਾਦ ਕਰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ ਕੀ ਹੈ ਸਰ?
ਹੇਮੰਤ ਕੁਮਾਰ ਜੀ, ਹੇਮੰਤ ਕੁਮਾਰ।
ਅੱਜ ਇੱਥੇ ਕਿਸ ਤਰ੍ਹਾਂ ਆਉਣ ਦਾ ਸਬੱਬ ਬਣਿਆ ਸਰ?
ਸਰ, ਇੱਥੇ ਕੈਂਪ ਲੱਗਿਆ ਜੀ, ਮਾਤਾ ਇਹਨਾਂ ਦੇ ਆਪਣੇ ਮੰਦਿਰ ਵੱਲੋਂ, ਸਾਰਿਆਂ ਵੱਲੋਂ ਮਿਲ ਕੇ ਕੈਂਪ ਲਾਇਆ ਗਿਆ।
ਜੀ।
ਡਾਕਟਰ ਜਗਦੀਪ ਆਈ ਹਸਪਤਾਲ ਤੋਂ ਕੈਂਪ ਲੱਗਿਆ ਗਿਆ। ਡਾਕਟਰ TL Chopra ਸਾਹਿਬ ਦੇ ਵੱਲੋਂ ਕਿ ਪਰਿਵਾਰ ਵੱਲੋਂ ਕੈਂਪ ਲੱਗਿਆ ਗਿਆ ਤੇ ਸਾਰਿਆਂ ਨੇ ਮਿਲ ਕੇ ਕੈਂਪ ਲਾਇਆ।
ਅੱਛਾ ਸਰ, ਹੁਣ ਤੱਕ
110 ਮਰੀਜ਼ ਆ ਚੁੱਕੇ ਨੇ।
ਜੀ।
ਸਵੇਰੇ 8 ਵਜੇ ਦੇ ਮਰੀਜ਼ ਆ ਕੇ ਬੈਠੇ ਹੋਏ ਨੇ।
ਅੱਜ ਇਸ ਅੱਖਾਂ ਦੇ ਕੈਂਪ ਦੇ ਵਿੱਚ ਮਰੀਜ਼ਾਂ ਨੂੰ ਕੀ ਕੀ ਦਿੱਤਾ ਜਾਵੇਗਾ ਜਾਂ ਕਿਸ ਤਰ੍ਹਾਂ ਮਤਲਬ ਉਹਨਾਂ ਦਾ ਇਲਾਜ ਹੋਏਗਾ?
ਇਸ ਕੈਂਪ ਵਿੱਚ ਬਜ਼ੁਰਗਾਂ ਲੋੜਵੰਦ ਵਾਸਤੇ ਆਪਰੇਸ਼ਨ ਫ੍ਰੀ ਨੇ, ਐਨਕਾਂ ਫ੍ਰੀ ਨੇ, ਮੈਡੀਸਿਨ ਫ੍ਰੀ ਹੈ, ਇਹ ਸਭ ਕੁਝ ਫ੍ਰੀ ਹੈ ਜੀ ਸਾਰਿਆਂ ਵਾਸਤੇ।
ਜੀ। ਜੀ।
ਔਰ ਇੱਥੋਂ ਡਾਕਟਰ ਜਗਦੀਪ ਆਈ ਹਸਪੀਟਲ ਜਾ ਕੇ ਆਪਰੇਸ਼ਨ ਹੋਣਗੇ ਇਹਨਾਂ ਦੇ।
ਕਿੰਨੇ ਮਤਲਬ ਇੱਕ ਦਿਨ ਦੇ ਵਿੱਚ ਆਪਰੇਸ਼ਨ ਹੋ ਜਾਣਗੇ ਸਰ?
ਇਹ ਜੀ ਟਾਈਮਿੰਗ ਹੁੰਦੀ ਹੈ, ਇਸ ਵੀਕ ਸਾਰੇ ਖਤਮ ਕਰਨੀ ਹੁੰਦੀ ਹੈ।
ਜੀ।
PUNJAB
ਸੰਸਥਾ ਵੱਲੋਂ ਆਪਰੇਸ਼ਨ ਦੇ ਵਿੱਚ, ਮੈਡੀਸਨ ਦੇ ਵਿੱਚ ਕਿਸ ਤਰ੍ਹਾਂ ਦਾ ਯੋਗਦਾਨ ਪਾਇਆ ਜਾ ਰਿਹਾ ਹੈ?
ਜੋ ਸਾਰਾ ਮਿਲ ਕੇ ਪਾ ਰਹੇ ਜੀ, ਸਾਰੇ ਜਾਣੇ ਆਪਣੇ ਵੱਲੋਂ ਸਭ ਜੋ ਜੋ ਪਾ ਰਹੇ ਨੇ।
ਜੀ।
ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ।
ਇਹਨਾਂ ਵਿੱਚੋਂ 110 ਦੇ ਕਰੀਬ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਲੇਡੀਜ਼ ਕਿੰਨੀਆਂ ਕੁ ਨੇ? ਅੱਧੋ ਅੱਧ ਹੈ ਲੇਡੀਜ਼, ਜੈਂਟਸ?
ਨਹੀਂ, ਜੈਂਟਸ ਜ਼ਿਆਦਾ ਨੇ, ਲੇਡੀ ਥੋੜੇ ਮਤਲਬ ਕਿ ਸਮਝ ਲਓ ਤੁਸੀਂ 70 30 ਕਰ ਸਕਦੇ ਹੋ।
ਜੀ। ਘੱਟ। ਉਮਰ ਦਾ ਮੁਤਾਬਕ ਕਿੰਨੇ ਕੁ?
ਉਮਰ 80 ਤੱਕ ਵੀ ਬੰਦੇ ਆਏ ਹੋਏ ਨੇ, 80 ਸਾਲ ਦੇ ਬੰਦੇ ਵੀ ਆਏ ਹੋਏ ਨੇ, 60 ਸਾਲ ਦੇ ਵੀ ਆਏ ਹੋਏ ਨੇ।
ਅੱਛਾ ਜੀ।
ਜ਼ਿਆਦਾ 60 67 ਤੋਂ ਸੱਠ ਲੈ ਕੇ 80 ਤੱਕ ਬੰਦੇ ਪਹੁੰਚੇ ਹੋਏ ਨੇ ਆਪਣੇ ਕੋਲ।
ਓਕੇ ਓਕੇ।
ਹਾਂਜੀ।
ਮੋਤੀਏ ਦਾ ਵੀ ਇਲਾਜ ਹੋਵੇ?
ਮੋਤੀ ਦਾ ਵੀ ਆਪਰੇਸ਼ਨ ਫ੍ਰੀ ਹੈ ਜੀ।